ਦੇ ਬੜੇ ਠਾਠ ਨੇ, ਮਹਿੰਗੀਆਂ ਗੱਡੀਆਂ ਦੇ ਵਿੱਚ ਆਉਂਦੇ ਨੇ ਅਤੇ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਚੋਰਾਂ ਦੇ ਵੱਲੋਂ ਅ, ਇੱਕ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ ਹੈ, ਇਲੈਕਟ੍ਰਿਕ ਸਕੂਟਰੀਆਂ ਦੀ ਦੁਕਾਨ, ਜਿਹਦੇ ਵਿੱਚ ਦਾਖਲ ਹੋ ਜਾਂਦੇ ਨੇ ਚੋਰ ਤੇ ਫਿਰ ਸਮਾਨ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਧੂ ਧੂ ਕੇ ਆਪਣੀ ਗੱਡੀ ਦੇ ਵਿੱਚ ਭਰਿਆ ਜਾਂਦਾ ਹੈ, ਤਾਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਫਰੀਦਕੋਟ ਦੀ ਖਬਰ ਹੈ, ਤੁਹਾਨੂੰ ਦੱਸ ਦਈਏ ਕਿ ਫਰੀਦਕੋਟ ਦੇ ਵਿੱਚ ਚੋਰਾਂ ਦੀ ਦਹਿਸ਼ਤ ਹੈ ਔਰ ਇਨੀ ਦਿਨੀ ਦੁਕਾਨਦਾਰ ਇਹਨਾਂ ਚੋਰਾਂ ਤੋਂ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਫਰੀਦਕੋਟ ਦੇ ਵਿੱਚ, ਜਿੱਥੇ ਸਕੂਟਰੀਆਂ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਔਰ ਕਿਸ ਤਰੀਕੇ ਦੇ ਨਾਲ ਵੱਡੀਆਂ ਵੱਡੀਆਂ ਬੈਟਰੀਆਂ ਇਹਨਾਂ ਦੇ ਵੱਲੋਂ ਉੱਥੋਂ ਚੁੱਕੀਆਂ ਜਾਂਦੀਆਂ ਨੇ ਔਰ ਦੁਕਾਨ ਤੋਂ ਬਾਹਰ ਲਿਆ ਕੇ ਗੱਡੀ ਦੇ ਵਿੱਚ ਭਰੀਆਂ ਜਾਂਦੀਆਂ ਨੇ, ਤਾਂ ਪੂਰਾ ਸਮਾਨ ਧੂ ਧੂ ਕੇ ਇੱਥੋਂ ਲੈ ਗਏ ਨੇ। ਹਾਲਾਂਕਿ ਜੇਕਰ ਹੋਰ ਜਗ੍ਹਾ ਹੁੰਦੀ ਨਾ, ਤਾਂ ਉਹ ਤਾਂ ਸ਼ਾਇਦ ਸਕੂਟਰੀਆਂ ਵੀ ਇੱਥੋਂ ਚੋਰੀ ਕਰਕੇ ਇਹ ਫਰਾਰ ਹੋ ਜਾਂਦੇ ਤੇ ਕਿਸੇ ਨੂੰ ਪਤਾ ਤੱਕ ਨਾ ਲੱਗਦਾ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਦੱਸ ਦਈਏ ਕਿ ਇਲੈਕਟ੍ਰਿਕ ਸਕੂਟਰੀਆਂ ਦੀ ਦੁਕਾਨ ਜਿਸ ਨੂੰ ਨਿਸ਼ਾਨਾ ਬਣਾਇਆ ਗਿਆ ਇਹਨਾਂ ਚੋਰਾਂ ਦੇ ਵੱਲੋਂ, ਦੁਕਾਨ ਦਾ ਸ਼ਟਰ ਤੋੜ ਕੇ ਦੁਕਾਨ ਦੇ ਵਿੱਚ ਇਹ ਦਾਖਲ ਹੋ ਜਾਂਦੇ ਨੇ, ਜਿੱਥੇ ਦੁਕਾਨ ਦੇ ਅੰਦਰੋਂ ਕਰੀਬ ਚਾਰ ਵੱਡੀਆਂ ਬੈਟਰੀਆਂ, ਛੇ ਇਨਵਰਟਰ ਅਤੇ ਹੋਰ ਕੀਮਤੀ ਸਮਾਨ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇੰਨਾ ਹੀ ਨਹੀਂ, ਉੱਥੇ ਜਿਹੜੀ ਪੈਂਤੀ ਸੌ ਰੁਪਏ ਦੀ ਨਗਦੀ ਪਈ ਸੀ ਤਾਂ ਉਹ ਵੀ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਚੋਰ ਦੁਕਾਨ ਦੇ ਵਿੱਚ ਦਾਖਲ ਹੁੰਦੇ ਨੇ ਔਰ ਸਿੱਧਾ ਨਿਸ਼ਾਨਾ ਇਹਨਾਂ ਦੇ ਵੱਲੋਂ ਵੱਡੀਆਂ ਬੈਟਰੀਆਂ ਅਤੇ ਇਨਵਰਟਰਾਂ ਨੂੰ ਬਣਾਇਆ ਜਾਂਦਾ ਹੈ। ਉੱਥੋਂ ਇਹ ਚੱਕ ਚੱਕ ਕੇ ਸਮਾਨ ਧੂ ਧੂ ਕੇ ਲੈ ਜਾਂਦੇ ਨੇ ਅਤੇ ਬਾਹਰ ਇਹਨਾਂ ਦੀ ਗੱਡੀ ਜਿਹੜੀ ਕਿ ਪਹਿਲਾਂ ਤੋਂ ਹੀ ਇਹਨਾਂ ਨੇ ਤਿਆਰ ਖੜੀ ਰੱਖੀ ਸੀ, ਤਾਂ ਉਸ ਦੇ ਵਿੱਚ ਇਹ ਸਾਰਾ ਸਮਾਨ ਭਰਦੇ ਨੇ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ। ਔਰ ਇੱਥੇ ਹੀ ਗੱਲ ਨਹੀਂ ਰੁਕਦੀ, ਫਰੀਦਕੋਟ ਦੇ ਵਿੱਚ ਇੱਕ ਨਾਮੀ ਵਕੀਲ ਦੇ ਘਰ ਵੀ ਚੋਰੀ ਹੋਈ ਹੈ ਔਰ ਤਕਰੀਬਨ ਸਵਾ ਦੋ ਲੱਖ ਰੁਪਏ ਉੱਥੋਂ ਲੈ ਕੇ ਚੋਰ ਫਰਾਰ ਹੋ ਗਏ ਨੇ। ਤਾਂ ਸੀਸੀਟੀਵੀ ਤਸਵੀਰਾਂ ਇਹ ਸਾਹਮਣੇ ਆਈਆਂ ਨੇ ਔਰ ਫਿਲਹਾਲ ਪੁਲਿਸ ਸੀਸੀਟੀਵੀ ਦੇ ਆਧਾਰ ਦੇ ਉੱਤੇ ਇਹਨਾਂ ਚੋਰਾਂ ਦੀ ਪਹਿਚਾਣ ਕਰਨ ਦੇ ਵਿੱਚ ਜੁਟੀ ਹੋਈ ਹੈ ਔਰ ਇਹਨਾਂ ਸਾਰੇ ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਬੀਤੇ ਕਾਫੀ ਦਿਨਾਂ ਤੋਂ ਸ਼ਹਿਰ ਦੇ ਅੰਦਰ ਇਸੇ ਤਰੀਕੇ ਦੇ ਨਾਲ ਚੋਰੀਆਂ ਹੋਈਆਂ ਨੇ, ਪਰ ਪੁਲਿਸ ਦੇ ਹੱਥ ਹਜੇ ਵੀ ਖਾਲੀ ਨੇ। ਕਿਹੜੇ ਇਹ ਚੋਰ ਨੇ, ਆਖਿਰ ਕਿਹਨਾਂ ਦੇ ਵੱਲੋਂ ਚੋਰੀ ਦੀਆਂ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ? ਕਿ ਇੱਕ ਹੀ ਗਰੋਹ ਹੈ ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਦੁਕਾਨਾਂ ਦੇ ਵਿੱਚ ਚੋਰੀ ਕੀਤੀ ਜਾਂਦੀ ਹੈ, ਘਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ, ਜਾਂ ਫਿਰ ਇਹ ਵੱਖੋ ਵੱਖਰੇ ਗਰੋਹ ਨੇ? ਤਾਂ ਇਹ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਚਿਹਰੇ ਢੱਕ ਕੇ ਆਉਂਦੇ ਨੇ, ਨਕਾਬ ਪਹਿਨਿਆ ਹੋਇਆ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਚਾਹੇ ਵੀਡੀਓ ਜ਼ਰੂਰ ਕੈਦ ਹੋ ਗਈ ਹੈ, ਪਰ ਇਹਨਾਂ ਚੋਰਾਂ ਦੇ ਚਿਹਰੇ ਪਹਿਚਾਨ ਨਹੀਂ ਹੋਏ। ਔਰ ਦੂਸਰੇ ਪਾਸੇ ਜਿਹੜੀ ਇਹਨਾਂ ਨੇ ਗੱਡੀ ਵੀ ਰੱਖੀ ਹੋਈ ਸੀ, ਬਾਹਰ ਖੜੀ ਕੀਤੀ ਹੋਈ ਸੀ, ਤਾਂ ਉਹ ਵੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਨਹੀਂ ਹੁੰਦੀ ਜਿਸ ਤੋਂ ਉਸ ਦਾ ਨੰਬਰ ਪਤਾ ਲੱਗ ਸਕੇ। ਤਾਂ ਪੁਲਿਸ ਲਈ ਇਹ ਵੱਡੀ ਪਹੇਲੀ ਬਣੀ ਹੋਈ ਹੈ ਕਿ ਆਖਿਰ ਇਹ ਚੋਰ ਕੌਣ ਨੇ, ਇੱਕੋ ਹੀ ਗਰੋਹ ਹੈ ਜਾਂ ਫਿਰ ਵੱਖੋ ਵੱਖ ਗਰੋਹ ਫਰੀਦਕੋਟ ਵਿੱਚ ਸਰਗਰਮ ਨੇ ਜਿਨ੍ਹਾਂ ਦੇ ਵੱਲੋਂ ਇਸ ਤਰੀਕੇ ਦੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪਰ ਉੱਥੇ ਦੂਸਰੇ ਪਾਸੇ ਦੁਕਾਨਦਾਰ ਕਾਫੀ ਦੁਖੀ ਨੇ, ਕਿਉਂਕਿ ਲਗਾਤਾਰ ਉਹਨਾਂ ਦੀਆਂ ਦੁਕਾਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸ਼ਟਰ ਉਹਨਾਂ ਦੇ ਵੱਲੋਂ ਲਗਾਏ ਜਾਂਦੇ ਨੇ, ਸੁਰੱਖਿਆ ਦੇ ਕਈ ਇੰਤਜ਼ਾਮ ਕੀਤੇ ਜਾਂਦੇ ਨੇ, ਨਜ਼ਰ ਰੱਖਣ ਲਈ ਸੀਸੀਟੀਵੀ ਕੈਮਰੇ ਤੱਕ ਲਗਾਏ ਗਏ ਨੇ, ਪਰ ਇਹ ਕਿਹੜੀ ਵੇਲੇ ਆ ਕੇ ਇਸ ਤਰੀਕੇ ਦੇ ਨਾਲ ਵਾਰਦਾਤ ਕਰਕੇ ਚਲੇ ਜਾਂਦੇ ਨੇ, ਇਹਦਾ ਕੁਝ ਵੀ ਪਤਾ ਨਹੀਂ ਲੱਗਦਾ, ਜਿਸ ਕਰਕੇ ਲੋਕ ਕਾਫੀ ਪਰੇਸ਼ਾਨ ਨੇ ਕਿ ਉਹਨਾਂ ਦੀ ਜੋ ਮਿਹਨਤ ਦੀ ਕਮਾਈ ਹੈ ਕਿ ਕਿਸ ਤਰੀਕੇ ਦੇ ਨਾਲ ਲੁੱਟੀ ਜਾ ਰਹੀ ਹੈ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਵੀ ਬੋਲਣ ਤੋਂ ਗੁਰੇਜ਼ ਕਰ ਰਹੀ ਹੈ। ਉਹਨਾਂ ਨੂੰ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਕੁਝ ਵੀ ਦੱਸਣ ਤੋਂ ਪੁਲਿਸ ਦੇ ਵੱਲੋਂ ਇਨਕਾਰ ਕਰ ਦਿੱਤਾ ਜਾਂਦਾ ਹੈ। ਤਾਂ ਸੀਸੀਟੀਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਸ਼ਟਰ ਤੋੜੇ ਜਾਂਦੇ ਨੇ, ਇਹਨਾਂ ਚਾਰਾਂ ਚੋਰਾਂ ਦੇ ਵੱਲੋਂ ਪੂਰੇ ਵਾਹ ਲਾਇਆ ਜਾਂਦਾ ਹੈ, ਸ਼ਟਰ ਤੋੜ ਕੇ ਅੰਦਰ ਦਾਖਲ ਹੁੰਦੇ ਨੇ ਔਰ ਫਿਰ ਅੰਦਰ ਜਾ ਕੇ ਇਹਨਾਂ ਦੇ ਵੱਲੋਂ ਵੱਡੀਆਂ ਬੈਟਰੀਆਂ, ਇਨਵਰਟਰ ਧੂ ਧੂ ਕੇ ਬਾਹਰ ਕੱਢੇ ਜਾਂਦੇ ਨੇ ਔਰ ਬੜੀ ਆਸਾਨੀ ਦੇ ਨਾਲ ਇਹ ਚੋਰੀ ਕਰਕੇ ਉੱਥੋਂ ਫਰਾਰ ਹੋ ਜਾਂਦੇ ਨੇ। ਔਰ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ, ਪਰ ਪੁਲਿਸ ਦੇ ਹੱਥ ਅਜੇ ਵੀ ਖਾਲੀ ਹੈ। ਉਧਰ ਦੂਸਰੇ ਪਾਸੇ ਵਕੀਲ ਦੇ ਘਰ ਦੇ ਵਿੱਚ ਚੋਰੀ ਹੋਈ ਹੈ ਔਰ ਉਸ ਮਾਮਲੇ ਦੇ ਵਿੱਚ ਵੀ ਪੁਲਿਸ ਨੂੰ ਹਜੇ ਤੱਕ ਕੋਈ ਕਲੂ ਹੱਥ ਨਹੀਂ ਲੱਗ ਸਕਿਆ। ਤਾਂ ਫਿਲਹਾਲ ਦੁਕਾਨਦਾਰ ਦਾ ਕੀ ਕਹਿਣਾ ਹੈ, ਪ੍ਰੇਮ ਬਾਂਸਲ ਜਿਨ੍ਹਾਂ ਦੀ ਇਸ ਦੁਕਾਨ ਤੇ ਚੋਰੀ ਹੋਈ ਹੈ, ਤਾਂ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਆ।
ਫਿਰ ਪੰਜ ਕੁ ਵਜੇ ਫੋਨ ਗਿਆ ਇੱਥੋਂ ਮੁਲਾਜ਼ਮਾਂ ਦਾ ਹੀ, ਪੁਲਿਸ ਮੁਲਾਜ਼ਮਾਂ ਦਾ ਹੀ, ਕਹਿੰਦੇ ਵੀ ਐਂ ਕਰਕੇ ਤੁਸੀਂ ਮਾੜਾ ਜਿਹਾ ਦੁਕਾਨ ਤੇ ਆਓ। ਮੈਂ ਕਿਹਾ ਵੀ ਮੈਂ ਜੈਤੋ ਮੰਡੀ ਰਹਿਣਾ, ਥੋੜਾ ਟਾਈਮ ਲੱਗਦਾ, ਕੀ ਗੱਲ ਹੋ ਗਈ? ਤੇ ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸ਼ਟਰ ਸ਼ੁਟਰ ਭੰਨਿਆ ਗਿਆ। ਫਿਰ ਅਸੀਂ ਆਪਦੇ ਨਾਲ ਮੈਂ ਦੋਸਤਾਂ ਨੂੰ ਲੈ ਕੇ ਪਹੁੰਚਿਆ। ਉਦੋਂ ਆ ਕੇ ਪਤਾ ਲੱਗਿਆ ਸ਼ਟਰ ਅੰਦਰ ਜੋ ਗਏ ਤਾਂ ਵੀ ਚਾਰ ਤਿੰਨ ਚਾਰ ਬੈਟਰੀ, ਪੰਜ ਛੇ ਇਨਵਰਟਰ ਆ, ਹੋਰ ਛੋਟਾ ਮੋਟਾ ਸਮਾਨ ਆ, ਗੱਲੇ ਦੇ ਵਿੱਚ ਬੱਤੀ ਤੇਤੀ ਸੌ ਰੁਪਏ ਕੈਸ਼ ਛੱਡ ਕੇ ਗਏ ਸੀ, ਉਹ ਹੈ ਨਹੀਂਗਾ। ਤੇ ਹੁਣ ਬਾਕੀ ਆ ਸ਼ਟਰ ਵਾਲੇ ਨੂੰ ਬੁਲਾਇਆ, ਉਸ ਤੋਂ ਬਾਅਦ ਡੀਵੀਆਰ ਤੋਂ ਰਿਕਾਰਡਿੰਗਾਂ ਰਿਕੋਰਡਿੰਗਾਂ ਕੱਢਦੇ ਆ। ਕੈਮਰੇ ਮੇਰੇ ਲੱਗੇ ਹੋਏ ਆ ਵਧੀਆ ਪੂਰੀ ਕਲੈਰਿਟੀ ਵਾਲੇ।
ਡੀਵੀਆਰ ਸੁਰੱਖਿਆ?
ਹਾਂ, ਸਾਰਾ ਕੁਝ ਸੁਰੱਖਿਅਤ ਹੈ ਜੀ, ਕੈਮਰੇ ਕੂਮਰੇ ਸਭ ਸੁਰੱਖਿਅਤ ਹੈ।
ਤੇ ਟ੍ਰੇਡਿੰਗ ਕਾਹਦੀ ਕਰਦੇ ਆਪਾਂ?
ਹਾਂਜੀ। ਆਪਾਂ ਈ ਬਾਈਕ ਦਾ ਕੰਮ ਕਰਦੇ ਆ, ਇਨਵਰਟਰ ਬੈਟਰੀ ਦਾ, ਕਾਰ ਬੈਟਰੀ ਦਾ ਕੰਮ ਕਰਦੇ ਆ ਜੀ।
ਅਪਰੋਕਸੀਮੇਟਲੀ ਕਿੰਨਾ ਕੁ ਨੁਕਸਾਨ ਹੋਇਆ?
ਇਹ ਜੱਜਮੈਂਟ ਦਾ ਜੀ ਹਜੇ ਕੈਮਰਿਆਂ ਦੀਆਂ ਰਿਕਾਰਡਿੰਗਾਂ ਕੱਢ ਕੇ ਪਤਾ ਲੱਗੂਗਾ ਜੀ।
ਕੋਈ ਪੁਲਿਸ ਮੁਲਾਜ਼ਮਾਂ ਦਾ ਕੋਈ ਤੱਕ ਕਾਰਵਾਈ?
ਹਾਂ, ਕਰੀ ਜਾਂਦੇ ਆ ਜੀ, ਉਹ ਚੈੱਕ ਚੁੱਕ ਕਰਕੇ ਗਏ ਆ ਸਾਰਾ ਤੇ ਲੈ ਕੇ ਗਏ ਆ ਕੋਈ ਪ੍ਰੂਫ ਦੇ ਤੌਰ ਤੇ ਵੀ ਮਾੜਾ ਮੋਟਾ ਜੋ ਵੀ ਚਲੋ ਉਹਨਾਂ ਨੇ ਲੈ ਲੈ ਕੇ ਜਾਣਾ ਸੀ, ਲੈ ਕੇ ਗਏ ਆ ਜੀ।
ਸਰ, ਲਗਾਤਾਰ ਫਰੀਦਕੋਟ ਸ਼ਹਿਰ ਅੰਦਰ ਚੋਰੀਆਂ ਹੋ ਰਹੀਆਂ ਹੈ, ਉਸ ਨੂੰ ਲੈ ਕੇ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ ਜੀ, ਮੈਂ ਜੈਤੋ ਮੰਡੀ ਰਹਿਣਾ ਜੀ, ਅਸੀਂ ਤਾਂ ਇੱਥੇ ਸੱਤ ਅੱਠ ਮਹੀਨੇ ਪਹਿਲਾਂ ਹੀ ਕੰਮ ਕੀਤਾ ਹੈ। ਸਾਡੇ ਨਾਲ ਤਾਂ ਪਹਿਲੀ ਵਾਰੀ ਇਹ ਹਾਦਸਾ ਹੋਇਆ ਜੈਤੋ ਤੋਂ ਆਇਆ ਨੂੰ।
ਨਹੀਂ, ਓਵਰਆਲ ਆਪਾਂ ਕਿਵੇਂ ਗਿਣਦੇ ਹਾਂ, ਕਿਉਂਕਿ ਲਗਾਤਾਰ
ਵੀ ਹੈ ਤਾਂ ਬਹੁਤ ਮਾੜਾ ਹੋਇਆ ਜੀ ਕੰਮ ਵੀ ਇਹ ਤੁਸੀਂ ਇਹ ਦੇਖੋ, ਮੈਂ ਰਾਤੀ ਬਾਰਾਂ ਵਜੇ ਚਿੰਤਪੁਰਨੀ ਆਇਆ। ਮੈਂ ਘਰੇ ਮੈਡਮ ਨੂੰ ਕਹਿ ਕੇ ਪਿਆ ਸੀ ਵੀ ਅੱਠ ਵਜੇ ਤੋਂ ਬਾਅਦ ਹੀ ਉੱਠੂੰਗਾ ਮੈਂ, ਕਿਉਂਕਿ ਨੀਂਦ ਪੂਰੀ ਕਰਨੀ ਆ, ਤੇ ਔਰ ਤੜਕੇ ਪੰਜ ਵਜੇ ਇਹੋ ਜੀ ਨਿਊਜ਼ ਆ ਗਈ ਤਾਂ ਇਹ ਕਿੱਡਾ ਵੱਡਾ ਝਟਕਾ ਲੱਗਿਆ ਜੀ।